ਹਾਂਜੀ, ਇਹ ਵਾਲੇ ਸੂਟ ਪਿਓਰ ਕਰੇਪ ਦੇ ਆਉਣਗੇ ਤੇ ਇਹ ਤੁਸੀਂ ਆਰਡਰ ਕਰ ਸਕਦੇ ਹੋ। ਨਾਲ ਇਹਨਾਂ ਦੇ ਬਾਟਮ ਵੀ ਕਰੇਪ ਦੀ ਲੱਗੀ ਹੋਈ ਹੈ, ਵਿਦਆਊਟ ਦੁਪੱਟਾ ਰਹਿਣਗੇ ਜੀ ਇਹ ਵਾਲੇ ਸੂਟ। ਪ੍ਰਾਈਸ ਮੈਂਸ਼ਨ ਹੈ, ਇਹਨਾਂ ਦੀ ਸ਼ਿਪਿੰਗ ਬਿਲਕੁਲ ਫ੍ਰੀ ਹੈ ਤੇ ਇਹ ਪਰ ਮੀਟਰਾਂ ਦੇ ਅਕੋਰਡਿੰਗ ਮਿਲਦੇ। ਪੰਜ ਮੀਟਰ ਦਾ ਸੂਟ ਤੁਹਾਨੂੰ ਪ੍ਰਾਈਸ ਦਿੱਤਾ ਹੋਇਆ ਤੇ ਇਹਨਾਂ ਸੂਟਾਂ ਦੇ ਉੱਤੇ, ਸਾਰੇ handwork ਸੂਟਾਂ ਦੇ ਉੱਤੇ ਪ੍ਰਾਈਸ ਵੀ ਮੈਂਸ਼ਨ ਹੈ, ਜਿਹੜਾ ਇਹਨਾਂ ਦਾ ਫੈਬਰਿਕ ਹੈ ਉਹ ਵੀ ਮੈਂਸ਼ਨ ਕੀਤਾ ਹੋਇਆ ਤੇ ਤੁਹਾਨੂੰ ਈਜ਼ਲੀ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ ਤੇ ਪ੍ਰਾਈਸ ਦੇਖ ਕੇ ਤੁਸੀਂ ਆਰਡਰ ਕਰ ਸਕਦੇ ਹੋ। ਸਾਰਾ ਉੱਤੇ ਡਿਟੇਲ ਦਿੱਤੀ ਹੋਈ ਹੈ ਸੂਟ ਦੀ ਵੀ। ਤੇ party wear suit ਨੇ, ਵਿਆਹ ਸ਼ਾਦੀਆਂ ਦੇ ਸੀਜ਼ਨਾਂ ਦੇ ਵਿੱਚ ਤੁਸੀਂ ਇਹਨਾਂ ਨੂੰ ਜਾਗੋ ਵਾਸਤੇ ਲਹਿੰਗੇ ਵਗੈਰਾ ਸਾਰਾ ਕੁਝ ਬਣਵਾ ਸਕਦੇ ਹੋ। ਆਪਾਂ ਸਾਰੀ ਵੀਡੀਓ ਦੇ ਵਿੱਚ ਲਹਿੰਗੇ ਵੀ ਲੈ ਕੇ ਆਉਂਦੇ ਹਾਂ, ਸ਼ਰਾਰਾ ਸੂਟ ਵੀ ਲੈ ਕੇ ਆਉਂਦੇ ਹਾਂ ਤੇ ਸਾਰੇ party wear suit ਲੈ ਕੇ ਆਉਂਦੇ ਹਾਂ। ਇਹ ਆਣਗੇ ਦੇ ਸਿਲਕ ਦਾ ਸੂਟ ਆਏਗਾ, ਇਹਦੇ ਬੈਕ ਦੇ ਉੱਤੇ ਵੀ ਕਢਾਈ ਹੈ ਤੇ ਨਾਲ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਤੇ ਇਹਨਾਂ ਦੇ ਤੁਸੀਂ ਆਰਡਰ ਕਰ ਸਕਦੇ ਹੋ। ਸ਼ਿਪਿੰਗ ਇਹਨਾਂ ਦੀ ਵੀ ਬਿਲਕੁਲ ਫ੍ਰੀ ਹੈ, ਚਾਹੇ ਕੋਈ ਘੱਟ ਰੇਟ ਵਾਲਾ ਸੂਟ ਹੋਵੇ, ਚਾਹੇ ਕੋਈ ਦਸ ਹਜ਼ਾਰ ਵਾਲਾ ਸੂਟ ਹੋਵੇ, ਆਪਣੇ ਚੈਨਲ ਦੇ ਉੱਤੇ ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ ਆਲ ਇੰਡੀਆ ਦੇ ਵਿੱਚ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਇਹ ਵਾਲਾ ਬਹੁਤ ਜ਼ਿਆਦਾ ਸੋਹਣਾ ਹੈਵੀ ਸੂਟ ਹੈ ਤੇ ਇਹ ਅਨਸਟਿਚ ਆਉਂਦੇ ਆ ਸਾਰੇ ਸੂਟ। ਤੁਸੀਂ ਇਹਨਾਂ ਨੂੰ ਸ਼ਰਾਰਾ ਬਣਾ ਸਕਦੇ ਹੋ, ਲਹਿੰਗੇ ਬਣਾ ਸਕਦੇ ਹੋ ਕੋਈ ਵੀ। ਇਹ ਜੋਰਜੱਟ ਦਾ ਸੂਟ ਆਏਗਾ। Thank you so much.